ਓ ਚੁੱਪ ਹੋ ਕੇ ਬਹਿ ਜਾ ਬੀਬਾ ਬਹਿ ਜਾ ਤੇਰੇ ਕਹਿ ਤਾ ਮੈਂ ਮਾਫੀ ਮੰਗਣ ਲੱਗਾ ਮੈਂ ਸਟੈਂਡ ਕਰਨਾ ਵਾਟ ਐਵਰ ਆਈ ਸੈਡ ਆਈ ਸਟੈਂਡ ਬਾਈ ਥੈਟ ਹੀ ਇਜ਼ ਅ ਕੰਟਰੈਕਟਰ ਇਨ ਨੋ ਵੇਜ਼ ਹੀ ਇਜ਼ ਅ ਟੈਕਨੀਕਲ ਪਰਸਨ ਹਾਂ ਮੈਂ ਉਸੇ ਤੇ ਕਰਨਾ ਜਿਹੜੀ ਧਿਆਨਾ ਸਪੀਕਰ ਸਾਹਿਬ ਯੂ ਰਨਿੰਗ অর ਰਸ਼ੀ ਰਨਿੰਗ ਦਸਰ ਬੀਬਾ ਜੀ ਬੈਠੋ ਅਜੋ ਜੀ ਦੀ ਇੱਥੇ ਹਾਜ਼ਰੀ ਤੇ ਇਤਰਾਜ਼ ਆ ਮੈਨੂੰ ਇਹਨਾਂ ਦੇ ਬੋਲਣ ਤੇ ਇਤਰਾਜ਼ ਆ ਕੱਲ ਜਿਹੜੀ ਇਹਨਾਂ ਨੇ ਪਦਮਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਖਿਲਾਫ ਨਿੰਦਨਯੋਗ ਭਾਸ਼ਾ ਵਰਤੀ ਆ ਉਹਨਾਂ ਨੂੰ ਵਪਾਰੀ ਆਖਿਆ ਉਹਦੇ ਸਬੰਧ ਦੇ ਵਿੱਚ ਜਾ ਕੇ ਸਦਨ ਤੋਂ ਮਾਫੀ ਮੰਗਣ ਤੇ ਜਾਂ ਫਿਰ ਇਹ ਉਹਦੋਂ ਸਾਬਤ ਕਰਨ ਕਿ ਇਹਨਾਂ ਨੇ ਉਹ ਸ਼ਬਦ ਕਿਵੇਂ ਬੋਲੇ ਸੀ ਔਸੇ انسان ਵਾਸਤੇ ਸ਼ਬਦ ਬੋਲੇ ਸੀ ਜਿਹਨੂੰ ਪਰਿਆਵਰਣ ਦਾ ਮਸੀਹਾ ਕਿਹਾ ਜਾਂਦਾ ਔਰ ਕੱਲ ਐਨਜੀਟੀ ਦੇ ਜਿਹੜੇ ਸਾਡੇ ਅਹਿਮਦ ਅਫਰਾਦ ਨੇ ਜੱਜ ਉਹਨਾਂ ਨੇ 2025 ਦੀ ਵਾਟਰ ਜਿਹੜਾ 월ਡ ਵਾਟਰ ਦੇ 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 ਉੱਤੇ ਇਹ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਸਿਚੇਵਲ ਮਾਡਲ ਲਾਗੂ ਹੋਣਾ ਚਾਹੀਦਾ ਉਹਦੇ ਤੋਂ ਇਹਨਾਂ ਨੇ ਨਿੰਦਨਯੋਗ ਟਿੱਪਣੀ ਕੀਤੀ ਆ ਇਸ ਕਰਕੇ ਇਹਨਾਂ ਨੂੰ ਕੋਈ ਹੱਕ ਨਹੀਂ ਬੰਦ ਆ ਇਹੋ ਜੇ ਮਾਨਸਿਕਤਾ ਵਾਲੇ ਲੋਕਾਂ ਨੂੰ ਐਲੋਪੀ ਬਣਾ ਕੇ ਰੱਖਿਆ ਮੈਂ ਹਾਈ ਕਮਾਂਡ ਇਹਨਾਂ ਨੂੰ ਕਹਿੰਨੀ ਕਿ ਕੱਢੋ ਬਾਹਰ ਕੋਈ ਫਰੈਸ਼ ਦਿਮਾਗ ਦਾ ਬੰਦਾ ਐਲੋਪੀ ਬਣਾਓ ਜਿਹੜਾ ਕੋਈ ਚੰਗੀ ਮਾਨਸਿਕਤਾ ਵਾਲਾ ਹੋਵੇ ਤੇ ਜਿਹੜਾ ਚੰਗੇ ਇੱਥੇ ਆਪਣੀ ਹੈਲਥੀ ਡਿਸਕਸ਼ਨ ਦੇ ਵਿੱਚ ਹਿੱਸਾ ਲੈ ਸਕੇ ਔਰ ਮੈਂ ਇਹ ਚਾਹੁੰਦੀ ਆ ਕਿ ਇਹਦੇ ਇੱਕ ਨਿੰਦਾ ਮਤਾ ਵੀ ਪਾਸ ਕੀਤਾ ਜਾਵੇ ਜਿਹੜੀ ਇਹਨਾਂ ਨੇ ਪਾਸ਼ਾ ਵਰਤੀ ਆ ਇਹ ਬਹੁਤ ਨਿੰਦਨਯੋਗ ਆ ਜੀ ਬੈਠੋ ਹੁਣ ਹਾਜ਼ਰੀ ਤੇ ਇਤਰਾਜ਼ ਨਹੀਂ ਲਾ ਸਕਦੇ ਕਿਸੇ ਦੀ ਗੱਲ ਤੇ ਇਤਰਾਜ਼ ਹੋ ਸਕਦਾ ਜੀ ਬਾਜਵਾ ਜੀ ਇਹ ਸੋਚ ਸਮਝ ਕੇ ਪ੍ਰੋਗਰਾਮ ਕਰਾਇਆ ਗਿਆ ਕਿਵੇਂ ਜੀ ਨਹੀਂ ਨਰਮਤ ਤੁਸੀਂ ਚਾਹਦੇ ਹੋ ਕਿ ਮਾਹੌਲ ਇਸ ਅਸੈਂਬਲੀ ਦਾ ਵਿਗੜੇ ਨਹੀਂ ਨਹੀਂ ਬਿਲਕੁਲ ਆਈ ਸਟੈਂਡ ਬਾਈ ਵਾਟ ਆਈ ਸੈਡ ਆਈ ਸਟੈਂਡ ਬਾਈ ਵਾਟ ਆਈ ਸੈਡ ਸ਼ੀ ਇਸ ਸ਼ੀ ਕੈਨ ਨਾਟ ਇੰਟੀਗੇਟ ਇੰਟੀਬਡੇਟ ਮੈਨ ਤੁਸੀਂ ਇਹਨਾਂ ਗੱਲ ਕਰਨ ਮੈਂ ਜਿਹੜੀ ਗੱਲ ਹੈ ਲੋ ਇਹਨਾਂ ਨੂੰ ਇਹਨਾਂ ਨੂੰ ਜਵਾਬ ਦੇਣ ਦੀ ਲੋੜ ਹੀ ਕੋਈ ਨਹੀਂ ਜੀ ਹਾਂਜੀ ਬਾਜਵਾ ਸਾਹਿਬ ਬੈਠਦਾ ਜਾਓ ਸਰਦ ਕਮਾਲ ਹੈ ਬਾਜਵਾ ਸਾਹਿਬ ਬਾਜਵਾ ਕੀ ਹੈ ਨਾ ਜੀ ਹੈ ਇਹਨਾਂ ਕਿਹਦੇ ਤੇ ਹੈ ਤੇ ਉਹਨਾਂ ਦੀਆਂ ਲਈਆਂ ਬਲਵਸਾ ਬੈਠ ਤਾ ਸੁਣਤਾ ਜਾਓ ਬੈਠ ਤਾ ਜਾਓ ਬਾਜਵਾ ਸਾਹਿਬ ਬਾਜਵਾ ਸਾਹਿਬ ਬਾਜਵਾ ਸਾਹਿਬ ਸੁਣਤਾ ਜਾਓ ਸਰ ਇਹਨਾਂ ਨੂੰ ਬੈਠਾ ਜਾ ਬਾਲਵਾ ਸਾਹਿਬ ਬਾਲਵਾ ਸਾਹਿਬ ਐ ਨਾ ਕਰਿਆ ਕਰੋ ਆਪ ਦੀ ਗੱਲ ਬਾਲਵਾ ਸਾਹਿਬ ਸੁਣਤਾ ਜਾਓ ਬਾਲਵਾ ਸਾਹਿਬ ਸੁਣਤਾ ਜਾਓ ਜੋ ਜੀ ਦੀ ਇਥੇ ਹਾਜ਼ਰੀ ਤੇ ਇਤਰਾਜ਼ ਆ ਮੈਨੂੰ ਇਹਨਾਂ ਦੇ ਬੋਲਣ ਤੇ ਇਤਰਾਜ਼ ਆ ਕੱਲ ਜਿਹੜੇ ਇਹਨਾਂ ਨੇ ਪਦਮਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਖਿਲਾਫ ਨਿੰਦਨਯੋਗ ਭਾਸ਼ਾ ਵਰਤੀ ਆ ਉਹਨਾਂ ਨੂੰ ਵਪਾਰੀ ਆਖਿਆ ਉਹਦੇ ਸਬੰਧ ਦੇ ਵਿੱਚ ਜਾ ਕੇ ਸਦਨ ਤੋਂ ਮਾਫੀ ਮੰਗਣ ਤੇ ਜਾਂ ਫਿਰ ਇਹ ਉਹਦੋਂ ਸਾਬਤ ਕਰਨ ਕਿ ਇਹਨਾਂ ਨੇ ਉਹ ਸ਼ਬਦ ਕਿਵੇਂ ਬੋਲੇ ਸੀ ਔਸੇ انسان ਵਾਸਤੇ ਸ਼ਬਦ ਬੋਲੇ ਸੀ ਜਿਹਨੂੰ ਪਰਿਆਵਰਣ ਦਾ ਮਸੀਹਾ ਕਿਹਾ ਜਾਂਦਾ ਔਰ ਕੱਲ ਐਨਜੀਟੀ ਦੇ ਜਿਹੜੇ ਸਾਡੇ ਅਹਿਮਦ ਅਫਰਾਦ ਨੇ ਜੱਜ ਉਹਨਾਂ ਨੇ 2025 ਦੀ ਵਾਟਰ ਜਿਹੜਾ 월ਡ ਵਾਟਰ ਦੇ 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 ਉੱਤੇ ਇਹ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਸਿਚੇਵਲ ਮਾਡਲ ਲਾਗੂ ਹੋਣਾ ਚਾਹੀਦਾ ਉਹਦੇ ਤੋਂ ਇਹਨਾਂ ਨੇ ਨਿੰਦਨਯੋਗ ਟਿੱਪਣੀ ਕੀਤੀ ਆ ਇਸ ਕਰਕੇ ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ ਇਹੋ ਜੇ ਮਾਨਸਿਕਤਾ ਵਾਲੇ ਲੋਕਾਂ ਨੂੰ ਐਲੋਪੀ ਬਣਾ ਕੇ ਰੱਖਿਆ ਮੈਂ ਹਾਈ ਕਮਾਂਡ ਇਹਨਾਂ ਨੂੰ ਕਹਿਣੀ ਕਿ ਕੱਢੋ ਬਾਹਰ ਕੋਈ ਫਰੈਸ਼ ਦਿਮਾਗ ਦਾ ਬੰਦਾ ਐਲੋਪੀ ਬਣਾਓ ਜਿਹੜਾ ਕੋਈ ਚੰਗੀ ਮਾਨਸਿਕਤਾ ਵਾਲਾ ਹੋਵੇ ਤੇ ਜਿਹੜਾ ਚੰਗੇ ਇੱਥੇ ਆਪਣੀ ਹੈਲਥੀ ਡਿਸਕਸ਼ਨ ਦੇ ਵਿੱਚ ਹਿੱਸਾ ਲੈ ਸਕੇ ਔਰ ਮੈਂ ਇਹ ਚਾਹੁੰਦੀ ਆ ਕਿ ਇਹਦੇ ਇੱਕ ਨਿੰਦਾ ਮਤਾ ਵੀ ਪਾਸ ਕੀਤਾ ਜਾਵੇ ਜਿਹੜੀ ਇਹਨਾਂ ਨੇ ਪਾਸ਼ਾ ਵਰਤੀ ਆ ਇਹ ਬਹੁਤ ਨਿੰਦਨਯੋਗ ਆ ਜੀ ਬੈਠੋ ਆਪਾਂ ਹਾਜ਼ਰੀ ਤੇ ਇਤਰਾਜ਼ ਨਹੀਂ ਲਾ ਸਕਦੇ ਕਿਸੇ ਦੀ ਗੱਲ ਤੇ ਇਤਰਾਜ਼ ਹੋ ਸਕਦਾ ਜੀ ਬਾਜਵਾ ਜੀ ਇਹ ਸੋਚ ਸਮਝ ਕੇ ਪ੍ਰੋਗਰਾਮ ਕਰਾਇਆ ਜਾਵੇ ਕਿ ਬਈ ਜੀ ਨਹੀਂ ਨਾ ਮਤ ਤੁਸੀਂ ਚਾਹਦੇ ਹੋ ਕਿ ਮਾਹੌਲ ਇਸ ਅਸੈਂਬਲੀ ਦਾ ਵਿਗੜੇ ਨਹੀਂ ਨਹੀਂ ਬਿਲਕੁਲ ਆਈ ਸਟੈਂਡ ਬਾਈ ਵਾਟ ਆਈ ਸੈਡ ਆਈ ਸਟੈਂਡ ਬਾਈ ਵਾਟ ਆਈ ਸੈਡ ਸ਼ੀ ਇਸ ਸ਼ੀ ਕੈਨ ਨਾਟ ਇੰਟੀਗੇਟ ਇੰਟੀਡੇਟ ਮੀ ਤੁਸੀਂ ਇਹਨਾਂ ਗੱਲ ਕਾਰਨ ਮੈਂ ਜਿਹੜੀ ਗੱਲ ਹੈ ਲੋ ਜਵਾਬ ਦੇ ਸਕਦੇ ਉਹਨਾਂ ਨੂੰ ਇਹਨਾਂ ਜਵਾਬ ਦੇਣ ਦੀ ਲੋੜ ਹੀ ਕੋਈ ਨਹੀਂ ਜੀ ਹਾਂਜੀ ਮੈਂ ਜਿਹੜੀ ਇੱਕੋ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਸਰ ਬਹੁਤ ਸਾਰਾ ਦੇਸ਼ੇ ਚੰਦ ਹੈ ਵਿਸ਼ੇਸ਼ ਤੌਰ ਹਰ ਹਿੰਦੂਸਤਾਨੀ ਯੰਗਸਟਰ ਜਿਹੜਾ ਤੇ ਪੰਜਾਬੀ ਚਾਹੁੰਦੇ ਨੇ ਕਸ਼ੀਦ ਆਜ਼ਮ ਭਗਤ ਸਿੰਘ ਜੀ ਜਿਹੜੇ ਨੇ ਉਹਨਾਂ ਦੀ ਅਨਪੈਰਲ ਕੁਰਬਾਨੀ ਜਿਹੜੀ ਹੈ ਸ਼ਹਾਦਤ ਜਿਹੜੀ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨੂੰ ਭਾਰਤ ਰਤਨ ਨਹੀਂ ਮਿਲ ਸਕਿਆ ਇੱਕ ਸਾਡਾ ਭਾਈ ਹੈ ਸਰ ਭਗਵੰਤ ਸਿੰਘ ਕਗੇ ਪਿੰਡ ਦਾ ਤੁਹਾਡੇ ਕੋ ਵੀ ਆਇਆ ਮੈਂ ਵੇਖੀਆਂ ਫੋਟੋਸ ਤੁਹਾਡੇ ਨਾਲ ਵੀ ਨੇ ਤੁਹਾਡੀ ਲੀਡਰਸ਼ਿਪ ਸਾਰੀ ਨਾਲ ਵੀ ਨੇ ਓ ਚੁੱਪ ਹੋ ਕੇ ਬਹਿ ਜਾ ਬੀਬਾ ਬਹਿ ਜਾ ਤੇਰੇ ਕਹਿ ਤਾ ਮੈਂ ਮਾਫੀ ਮੰਗਣ ਲੱਗਾ ਮੈਂ ਸਟੈਂਡ ਕਰਨਾ ਵਾਟ ਐਵਰ ਆਈ ਸੈਡ ਆਈ ਸਟੈਂਡ ਬਾਈ ਦੈਟ ਹੀ ਇਜ਼ ਅ ਕੰਟਰੈਕਟਰ ਇਨ ਨੋ ਵੇਜ਼ ਹੀ ਇਜ਼ ਅ ਟੈਕਨੀਕਲ ਪਰਸਨ ਹਾਂ ਹਾਂ ਮੈਂ ਉਸੇ ਤੇ ਕਰਨਾ ਜਿਹੜੀ ਧਿਆਨਾ ਸਪੀਕਰ ਸਾਹਿਬ ਯੂ ਰਨਿੰਗ অর ਰਸ਼ੀ ਰਨਿੰਗ ਦਸਾ ਬੈਠੋ ਬੈਠੋ ਬੈਠੇ ਮੈਨੂੰ ਦੱਸੋ ਬੈਠੋ ਬੈਠੋ ਇੱਕ ਹਾਂ ਜਿਹੜਾ ਹੀ ਸਾਰੇ ਉਹਨਾਂ ਵੱਡੀ ਗੱਲ ਏ ਅਸੀਂ ਇਹ ਚਾਹਲੇ ਆ ਮੈਂ ਇੱਕ ਰੈਜ਼ੋਲੂਸ਼ਨ ਜੀ ਮੈਂ ਰੈਜ਼ੋਲੂਸ਼ਨ ਮੂਵ ਕਰਨਾ ਚਾਹਨਾ ਉਹ ਮੰਤਰੀ ਜੀ ਗੋਡੇ ਆਜ਼ਮ ਭਗਤ ਸਿੰਘ ਜੀ ਦਾ ਨਾਮ ਹਰਜੋਤ ਜੀ ਕੋਈ ਕਹਿਣਾ ਚਾਹੁੰਦੇ ਆ ਇੱਕ ਵਾਰ ਬਾਜੋ ਜੀ ਹਰਜੋਤ ਆਜ਼ਮ ਭਗਤ ਸਿੰਘ ਜੀ ਨੂੰ ਇਗਨੋਰ ਕਰਕੇ ਤੁਸੀਂ ਉਹ ਸਪੀਕਰ ਸਾਹਿਬ ਨੂੰ ਧੋੜ ਕਰਕੇ ਜਿਹੜਾ ਤੁਸੀਂ ਵੀ ਕਹਿੰਦੇ ਹੋ ਤੁਹਾਡੇ ਦਿਲ ਵਿੱਚ ਨੇੜੇ ਆ ਸਪੀਕਰ ਸਾਹਿਬ ਨਹੀਂ ਹੈ ਸਵਾਲਾਂ ਦੇ ਜਵਾਬ ਦਿੱਤੀਆਂ ਪਰ ਸਾਨੂੰ ਕੀ ਮਿਲ ਸਕਦੇ ਨੇ ਤਾਂ ਤੁਹਾਡੀਆਂ ਵੀ ਚਿੱਟੀਆਂ ਕੀ ਮੰਤਰੀ ਸਪੀਕਰ ਸਾਹਿਬ ਟੋ ਦਿਸ ਇਜ਼ ਮੋਰ ਇੰਪੋਰਟੈਂਟ ਤੁਹਾਡੀ ਗੱਲ ਆ ਗਈ ਤੁਹਾਡੀ ਗੱਲ ਆ ਗਈ ਮੰਤਰੀ ਜੀ ਤੁਸੀਂ ਕਹਿਣ ਮਾਨਯੋਗ ਸਪੀਕਰ ਸਾਹਿਬ ਮੈਂ 1 ਸੈਕਿੰਡ ਐਮ ਐਲ ਏ ਸਾਹਿਬ ਐਮ ਐਲ ਏ ਸਾਹਿਬ ਇੱਕ ਮਿੰਟ ਜੀ ਜੀ ਐਮ ਐਲ ਏ ਸਾਹਿਬ ਜੀ ਬੋਲੋ ਮਾਨਯੋਗ ਸਪੀਕਰ ਸਾਹਿਬ ਪੂਰੇ ਸੈਸ਼ਨ ਦੇ ਵਿੱਚ ਡਿਸਪਲਾਈਨ ਨਾਲ ਜਿਹੜੇ ਕੁਐਸਚਨਸ ਹੈ ਉਹਨਾਂ ਦੇ ਜਵਾਬ ਦਿੱਤੇ ਗਏ ਸਰ ਜੋ ਮਾਨਯੋਗ ਮੈਂਬਰ ਸਾਹਿਬ ਵੱਲੋਂ ਇਹ ਮੁੱਦਾ ਚੱਕਿਆ ਗਿਆ ਐਸਾ ਪੰਜਾਬੀ ਸਰ ਮੈਂ ਵੀ ਹਰਟ ਹੈ ਮੇਰੀ ਰਿਲੀਜੀਅਸ ਸੈਂਟੀਮੈਂਟ ਹਰਟ ਹੈ ਸਰ ਮੈਂ ਸਰ ਸੰਤ ਸੀਚੇਵਾਲ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਜੀਵਨ ਬਾਰੇ ਸਰ ਸਰ 16 ਸਾਲ ਉਸ ਸ਼ਖਸ ਨੇ 160 ਕਿਲੋਮੀਟਰ ਲੰਬੀ ਕਾੜੀ ਬੈ ਨੂੰ ਸਾਫ ਕਰਨ ਤੇ ਲਾਇਆ ਹੈ ਸਰ ਦੇਸ਼ ਦੇ ਸਭ ਤੋਂ ਨਾਮੀ ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਡਾਕਟਰ ਐਪੀ ਜੀ ਅਬਦੁਲ ਕਲਾਮ ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ ਸੁਣ ਲੋ ਬਾਜਵਾ ਸਾਹਿਬ ਸੁਣੋ ਬਾਜਵਾ ਸਾਹਿਬ ਕੇਰਡ ਰੋਕ ਕੀਤਾ ਜਾਵੇ ਚੇਰ ਰੋਕ ਦੇ ਸਰ ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਜੀ ਦੀ ਜਨਤ ਬਿਨਾ ਕਿਹਾ ਗਿਆ ਰਾਸ਼ਟਰਪਤੀ ਜੀ ਅਬਦੁਲ ਕਲਾਮ ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ ਮਾਨਯੋਗ ਮਿਸਾਈਲ ਮੈਨ ਆਫ ਇੰਡੀਆ ਕੀ ਆਖਦੇ ਅਬਦੁਲ ਅਬਦੁਲ ਕਲਾਮ ਜੀ ਕਿ ਸੀਚੇਵਲ ਮਾਡਲ ਇਜ਼ 1 ਆਫ ਦਾ 9 ਗ੍ਰੇਟ ਟੈਕਨੀਕਲ ਅਚੀਵਮੈਂਟ ਆਫ ਦਾ ਕੰਟਰੀ ਟਾਈਮਜ਼ ਮੈਗਜ਼ੀਨ ਟਾਈਮਜ਼ ਮੈਗਜ਼ੀਨ 2008 ਦੇ ਵਿੱਚ ਟੌਪ 13 এনवायरमेंटਲ ਅਚੀਵਮੈਂਟਸ ਵਿੱਚ ਸੰਤ ਸੀਚੇਵਾਲ ਦਾ ਨਾਮ ਲੈਂਦੀ ਹੈ ਸਰ ਸਰ ਸੰਤ ਸੀਚੇਵਾਲ ਸਰ ਸੰਤ ਸੀਚੇਵਾਲ ਨੂੰ ਇਸ ਦੇਸ਼ ਦਾ ਸਭ ਤੋਂ ਵੱਡਾ ਐਵਾਰਡ ਦਿੱਤਾ ਗਿਆ ਪਦਮਸ਼ਰੀ ਸਰ ਸੰਤ ਸੀਚੇਵਾਲ ਕਿਸੇ ਪਾਰਟੀ ਦੇ ਨਹੀਂ ਹੈ ਉਹ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ ਸਰ ਰਾਜ ਸਭਾ ਐਮਪੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ ਉਹ ਆਮ ਆਦੀ ਪਾਰਟੀ ਦੇ ਨੁਮਾਇੰਦੇ ਨਹੀਂ ਹੈ ਇਸ ਹਾਊਸ ਦੇ ਨੁਮਾਇੰਦੇ ਹੈ ਤੇ ਮੈਂ ਜਾਣਨਾ ਚਾਹੁੰਗਾ ਇਹ ਲਾਡੀ ਜੀ ਬੈਠੇ ਇੱਥੇ ਐਮਐਲਏ ਸ਼ਾਕੋਟ ਕਿ ਇਹ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੈ ਇਹ ਇਕੱਲੇ ਪ੍ਰਤਾਪ ਬਾਜਵਾ ਜੀ ਦਾ ਬਿਆਨ ਆ ਜਾਂ ਸਾਰੀ ਕਾਂਗਰਸ ਦਾ ਬਿਆਨ ਆ ਇਹ ਦੱਸਣ ਜਾਣ ਇਹ ਦੱਸਣ ਜਾਣ ਕੀ ਐਮਐਨਏ ਸ਼ਾਹਕੋਟ ਦੱਸਣੀਏ ਉਹ ਸ਼ਖਸ ਨੇ ਸਰ ਉਹਨਾਂ ਪਿੰਡਾਂ ਦੇ ਵਿੱਚ ਜੋ ਕੰਮ ਕੀਤਾ ਸਰ ਵਾਤਾਵਰਣ ਦੇ ਲਈ ਸਿਚੇਵਲ ਮਾਡਲ ਸਰ ਥਾਪੜ ਮਾਡਲ ਹੈ ਕੀ ਸਿਚੇਵਲ ਮਾਡਲ ਦਾ ਰਿਫਾਈਨਡ ਵਰਜ਼ਨ ਹੈ ਇਹਨਾਂ ਨੇ ਉਹ ਸ਼ੁਰੂ ਕਰਾਇਆ ਸਰ ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ ਅੱਜ ਸਰ ਕੋਈ ਬਾਬੇ ਨਾਨਕ ਦੇ ਦਸਾਏ ਹੋਏ ਰਸਤੇ ਤੇ ਇੱਕੋ ਸੰਤ ਚੱਲਦਾ ਪਿਆ ਅਸੀਂ ਉਹਦੀ ਵੀ ਹੌਸਟ ਬੇਇਜ਼ਤੀ ਕਰਤੀ ਸਰ ਜਿਹਨੂੰ ਦੇਸ਼ ਪਦਮਸ਼੍ਰੀ ਦਿੰਦਾ ਜਿਹਨੂੰ ਦੇਸ਼ ਦਾ ਪ੍ਰਧਾਨ ਰਾਸ਼ਟਰਪਤੀ ਕਹਿੰਦਾ ਕਿ ਹਰ ਸਰ ਅਬਦੁਲ ਕਲਾਮ ਜੀ ਨੇ ਕਿਹਾ ਕਿ ਹਰ ਸੁੱਕੇ ਕੋਲ ਸੰਤ ਸੂਚੇ ਵਾਲਾ ਸੰਤ ਹੋਵੇ ਅਸੀਂ ਉਹਦੀ ਵੀ ਬੇਇਜ਼ਤੀ ਕਰਤੀ ਸਰ ਸਰ ਇਹ ਹਾਊਸ ਨਿੰਦਾ ਪ੍ਰਸਾਦ ਦੇਵੇ सर इने महान संत की निंदा की सारी कांग्रेस का बयान है या कल प्रताप बाजवा का बयान है प्रगट सिंह जी बैजो यार बैजो टाइम्स मैगजीन टाइम्स मैगजीन कहती है ਸਾਡੀ ਵੀ ਸੁਣ ਲੈਗਾ 31th ਇਨਵਾਇਰਨਮੈਂਟ ਲਿਸਟ ਮਿਸਾਈਲ ਮੈਨ ਆਫ ਇੰਡੀਆ ਨੂੰ ਪੁੱਜਦਾ ਐਨਜੀਟੀ ਦਾ ਚੇਅਰਮੈਨ ਉਹਨੂੰ ਨੂੰ ਮੰਨਦਾ ਪਰ ਸਾਡੀ ਬਦ ਕਿਸਮਤੀ ਹੈ ਬਾਦ ਸਾਹਿਬ ਆ ਵੀ ਮੰਗ ਸਰ ਆ ਵੀ ਮੰਗੋ ਕਰ ਮੈਂ ਸਾਰੇ ਬਾਰ ਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿਉਂ ਆਪਣੀ ਆਪਣੀ ਜਗ੍ਹਾ ਤੇ ਬੈਠਣ ਦੇਖੋ ਜਿੱਥੋਂ ਤੱਕ ਸ਼ਹੀਦ ਭਗਤ ਸਿੰਘ ਦੇ ਸਨਮਾਨ ਦਾ ਗੱਲ ਹੈ ਉਹ ਸਾਰੇ ਸਨਮਾਨਾਂ ਤੋਂ ਉੱਪਰ ਹੈ ਉਹਨਾਂ ਦਾ ਸਨਮਾਨ ਹੋ ਹਮੇਸ਼ਾ ਰਹੇਗਾ ਅਮਨ ਅਰੋੜਾ ਜੀ ਅਮਨ ਅਰੋੜਾ ਜੀ ਅਮਨ ਅਰੋੜਾ ਜੀ ਸਪੀਕਰ ਸਾਹਿਬ ਜੋ ਵੀ ਕੁਝ ਚੇਹਤੀ ਜਿਆਦਾ ਤੋਂ ਬਿਨਾ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਜੀ अमन जी बाला तो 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 स्पीकर साहब बाजा साहब एक मिनट अमन जी अमन जी खड़े अबीबा अमन जी खड़े अमन जी खड़े बैठो जी ਬੈਠੋ ਜੀ ਬੈਠੋ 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 ਆਜਵਾ ਸਾਹਿਬ ਮੈਂ ਸਾਰੇ ਮਾਨਯੋਗ ਮੈਂਬਰ ਸੇ ਬਾਦ ਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਣ ਆਪਣੀ ਆਪਣੀ ਜਗ੍ਹਾ ਤੇ ਬੈਠੋ ਔਰ ਚੇਅਰ ਰੋਡ ਰੱਖੀਤਾ ਜਾਵੇ ਚੇਅਰ ਰੋਡ ਇਸ ਤਰ੍ਹਾਂ ਜੀ एक टे बैठो तो मैं मैं जी अमन जी बैठो अमन जी बैठो सारे साथी बैठन गए बाजवा जी बैठो तुम बैठो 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 मैं गल का जवाब देखो हाँ तुम बोलोगे बोलोगे देखो ਜਿੱਥੋਂ ਤੱਕ ਸਾਡੇ ਸ਼ਹੀਦਾਂ ਦੇ ਸਨਮਾਨ ਦੀ ਗੱਲ ਹੈ ਇਸ ਤੋਂ ਉੱਪਰ ਕੋਈ ਗੱਲ ਨਹੀਂ ਸਾਡੇ ਸ਼ਹੀਦ ਸਾਡੇ ਦੀ ਸਨਮਾਨਜਨਕ ਨੇ ਸਾਡੇ ਰਾਹ ਦਸੇਰੇ ਨੇ ਸਾਡੇ ਪ੍ਰੇਰਨਾ ਸਰੋਤ ਨੇ ਲੇਕਿਨ ਜਿਹੜੀ ਵਿਧਾਨ ਸਭਾ ਦੀ ਕਾਰਵਾਈ ਹੈ ਉਹ ਤਾਂ ਕਿਸੇ ਰੂਲ ਲੈਗੂਲੇਸ਼ਨ ਦੇ ਨਾਲ ਚੱਲਦੀ ਹੈ ਨਾ ਔਰ ਮੈਂ ਤੁਹਾਨੂੰ ਦੱਸਦਾ ਤੁਸੀਂ ਗੱਲ ਤੇ ਸੁਣ ਲਓ ਔਰ ਤੁਹਾਨੂੰ ਦੱਸਦਾ ਕਿ ਮੈਨੂੰ ਦੱਸਣਾ ਚਾਹੀਦਾ ਤੁਹਾਡਾ ਦਰਬਾਹ ਬਹੁਤ ਜਾੜਿਆ ਹੈ ਦੇਖੋ ਇਹ ਆ ਹੈਗੀ ਆ ਆ ਆ ਸਾਡੀ ਨਹੀਂ ਦੇਖੋ ਨੋ ਨਹੀ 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 ਐਸਾ ਕੁਛ ਨਹੀਂ ਐ ਨਾ ਐ ਨੈਵਰ ਨਿਊ ਆਈ ਨੈਵਰ ਨਿਊ ਲੋ ਆਈ ਨਾ ਅੱਛਾ ਹੁਣ ਗੱਲ ਸੁਣ ਲਓ ਹੁਣ ਹੋਰ ਗੱਲ ਸੁਣ ਲਓ ਬਾਜੀ ਬਾਜੀ ਪਲੀਜ਼ ਹੁਣ ਗੱਲ ਸੁਣ ਲਓ ਤੁਸੀਂ ਬੈਠੋ ਵੀ ਬਾਜੀ ਤੁਸੀਂ ਬੈਠੋ ਤੁਸੀਂ ਬੈਠੋਗੇ ਚਲੋ ਬੈਠੋਗੇ ਤੁਸੀਂ ਬੈਠੋ ਠੀਕ ਹੈ ਠੀਕ ਹੈ ਤੁਸੀਂ ਬੈਠੋ ਹੋਰ ਤੁਹਾਡੇ ਰੈਜ਼ੋਲੂਸ਼ਨ ਬਾਰੇ ਸੁਣ ਲਓ ਤੁਹਾਡੇ ਰੈਜ਼ੋਲੂਸ਼ਨ ਬਾਰੇ ਨੋ ਨੋ ਤੁਹਾਡੀ ਤੁਹਾਡੀ ਤੁਹਾਡੇ ਰੈਜ਼ੋਲੂਸ਼ਨ ਬਾਰੇ ਸੁਣ ਲਓ ਬੈਠੋ ਹਣ ਤਾਂ ਬੈਠ ਮੰਤ ਇਹ ਮਤਾ ਮਤੇ ਦੇ ਬਾਰੇ ਇੱਕ ਭਾਗ 18 ਦੇ ਵਿੱਚ ਇਹਦੇ ਚ ਦਰਜ ਹੈ ਇਹ ਜਿਹੜੀ ਕਿਤਾਬ ਦੇ ਹਿਸਾਬ ਦੇ ਨਾਲ ਅਸੀਂ ਵਿਧਾਨ ਸਭਾ ਚਲਾਉਂਦੇ ਆ ਉਹਦੇ ਤੇ ਕਹਿੰਦੇ ਆ ਇਹ ਪੇਜ ਨੰਬਰ 89 ਤੁਹਾਡੇ ਸਟਾਫ ਨੂੰ ਕਹਦੇ ਪੜ੍ਹ ਲੈ ਮੈਂ ਪੜ੍ਹ ਕੇ ਸੁਣਾਣਾ ਮੰਤਰੀ ਤੋਂ ਇਲਾਵਾ ਕੋਈ ਹੋਰ ਮੈਂਬਰ ਜੋ ਮਤਾ ਪੇਸ਼ ਕਰਨਾ ਚਾਹੇ ਆਪਣੇ ਇਸ ਇਰਾਦੇ ਬਾਰੇ ਘੱਟੋ-ਘੱਟ ਪੂਰੇ 15 ਦਿਨਾਂ ਦਾ ਨੋਟਿਸ ਦੇਵੇਗਾ ਅਤੇ ਨੋਟਿਸ ਦੇ ਨਾਲ ਉਸ ਮਤੇ ਦੀ ਇਬਾਰਤ ਜੋ ਪੇਸ਼ ਕਰਨਾ ਚਾਹੁੰਦਾ ਉਹ ਭੇਜੇਗਾ ਐ ਪਰ ਇੱਕ ਇਹ ਕਿ ਸਪੀਕਰ ਉਸ ਮੰਤਰੀ ਦੀ ਸਹਿਮਤੀ ਨਾਲ ਜਿਸ ਦੇ ਭਾਗ ਨਾਲ ਮਤੇ ਦਾ ਸੰਬੰਧ ਹੈ ਮਤੇ ਨੂੰ 15 ਦਿਨਾਂ ਤੋਂ ਘੱਟ ਸਮੇਂ ਦੇ ਨੋਟਿਸ ਨਾਲ ਵੀ ਕਾਰਜ ਸੂਚੀ ਵਿੱਚ ਸ਼ਾਮਲ ਕਰ ਸਕਦਾ ਸਰ ਤੁਹਾਨੂੰ ਇਹ ਪਹਿਲਾ ਨੋਟਿਸ ਦੇਣਾ ਹੁੰਦਾ ਹੈ ਥੈਂਕ ਯੂ ਅੱਗੇ ਚੱਲੋ ਜੀ ਨੈਕਸਟ ਅਮਨ ਜੀ ਪਲੀਜ਼ ਹੋ ਗਿਆ ਜੀ ਇਸ਼ੂ ਡਨ ਡਨ ये हो गया जी हो गया चलो सर रूल रेगुलेशन का फॉलो करने पड़ेंगे यस वी दिस कंट्री रन बाय द रूल दिस विधानसभा रन बाय द रूल्स यस प्लीज प्लीज आदि जी हां बाजवा साहब नो नो प्लीज बाजवा साहब नो नो देयर इज नथिंग एल्स यू कांट नोबडी शुड कास्ट एस्क्वेशंस ऑन द चेयर्स प्लीज यस प्लीज लेट द मिनिस्टर स्पीक यस हां देखो ਦੇਖੋ ਸਪੀਕਰ ਸਾਹਿਬ ਚਲੋ ਮੈਂ ਬਾਜਵਾ ਸਾਹਿਬ ਦੀਆਂ ਭਾਵਨਾਵਾਂ ਦੀ ਕਦਰ ਕਰਦਾ ਪਰ ਸਵਾਲ ਇਹ ਹੈ ਵੀ ਇਹ ਜਿਹੜਾ ਇਸ਼ੂ ਸ਼ਹੀਦ ਭਗਤ ਸਿੰਘ ਜੀ ਨੂੰ ਭਾਰਤ ਰਤਨ ਦੇਣ ਦੀ ਗੱਲ ਕਰ ਰਹੇ ਨੇ ਬਾਜਵਾ ਸਾਹਿਬ ਬੈਠ ਜੋ ਚਲੇ ਗਏ ਹੋ ਬਾਜਵਾ ਸਾਹਿਬ ਬੈਠਦਾ ਜਾਓ ਸਰਦ ਕਮਾਲ ਹੈ ਬਾਜਵਾ ਸਾਹਿਬ ਬਾਜੀ ਲੱਗੇਣਾ ਜੀ ਹੈ ਬਾਜੀ ਲੱਗੇ ਜੀ ਅੱਛਾ ਬਾਜਵਾ ਸਾਹਿਬ ਬੈਠ ਕੇ ਸੁਣਤਾ ਜਾਓ ਬੈਠ ਤਾ ਜਾਓ ਬਾਜਵਾ ਸਾਹਿਬ ਬਾਜਵਾ ਸਾਹਿਬ ਬਾਜਵਾ ਸਾਹਿਬ ਸੁਣਤਾ ਜਾਓ ਸਰ ਇਹਨਨੂੰ ਬੈਠ ਬਿਠਾਓ ਬਾਜਵਾ ਸਾਹਿਬ ਬਾਜਵਾ ਸਾਹਿਬ ਐ ਨਾ ਘਰੇ ਕਰੋ ਆਪ ਦੀ ਗੱਲ ਬਾਜਵਾ ਸਾਹਿਬ ਸੁਣਤਾ ਜਾਓ ਬਾਜਵਾ ਸਾਹਿਬ ਸੁਣਤਾ ਜਾਓ ਮਾਇਆ ਨੂੰ ਸੁਣਤਾ ਜਾਓ ਸੁਣਤਾ ਜਾਓ ਬੈਠਦਾ ਜਾਓ ਬਾਜਵਾ ਸਾਹਿਬ ਸੁਣਤਾ ਜਾਓ ਸਰਾਨਾ ਵੈਸੇ ਵੈਸੇ ਨਾ ਜੀ ਆ ਚਲੋ ਪਲੀਜ਼ ਬਾਜੋ ਸਾਡੇ ਮੈਂਬਰੋਂ ਬੇਨਤੀ ਹੈ ਕਿ ਮੰਤਰੀ ਜੀ ਬੋਲ ਰਹੇ ਇਹਨਾਂ ਨੂੰ ਆਪਾਂ ਸੁਣੀਏ ਜੀ ਬਾਜੋ ਸਾਹਿਬ ਵੈਸੇ ਆਪਨਾ ਸਪੀਕਰ ਸਾਹਿਬ ਵੈਸੇ ਨਾ ਜੀ ਵੈਰੀ ਸੌਰੀ ਸਟੇਟ ਆਫ ਅਫੇਅਰਸ ਕਿ 5-7 ਮਿੰਟ ਪਹਿਲਾਂ ਬਾਜਵਾ ਸਾਹਿਬ ਆਏ 1 ਮਿੰਟ ਇਹ ਰਿਕਵੈਂਟ 1 ਮਿੰਟ ਇਹ ਰਿਕਵੈਂਟ ਪਲੀਜ਼ ਸਰ ਐਕਚੁਅਲੀ ਰਨਿੰਗ ਕਮੈਂਟਰੀ ਬੰਦ ਕੀਤੀ ਜਾਵੇ ਪਲੀਜ਼ ਸਰ ਪਤਾ ਕੀ ਹੈ ਜੀ ਇਹ ਦਿਸ ਇਜ਼ ਵੈਰੀ ਪੇਨਫੁਲ ਜੀ ਇਹ ਚੀਜ਼ ਬੜੀ ਬੜੇ ਮਨ ਨੂੰ ਪੀੜਾ ਦਿੰਦੀ ਹੈ ਕਿ ਇੱਕ ਮੈਂਬਰ ਸਹਿਬਾਨ ਚਲੋ ਬੜੇ ਰਿਸਪੈਕਟਡ ਨੇ ਲੀਡਰ ਆਫ ਆਪੋਜੀਸ਼ਨ ਨੇ ਸਾਰਾ ਕੁਐਸਚਨ ਆਵਰ ਮਿਸ ਕਰਤਾ 5-7 ਮਿੰਟ ਪਹਿਲਾਂ ਆਏ ਆਪਦੀ ਡੱਫੜੀ ਵਜਾਈ ਸੁਣੀ ਕਿਸੇ ਦੀ ਹੈ ਨਹੀਂ ਰੌਲਾ ਪਾ ਕੇ ਬਾਹਰ ਗਏ